ਗਰੀਬ ਵਿਧਵਾ ਪੁਸ਼ਪਾ ਜੀ ਆਪਣੀਆਂ ਬੇਟੀਆਂ ਦੇ ਵਿਆਹ ਦੀ ਤਿਆਰੀ ਵਿੱਚ ਲੱਗੀ ਹੋਈ ਸੀ ਕਿ ਇੱਕ ਦਿਨ ਅਚਾਨਕ ਇੱਕ ਅਣਜਾਣ ਵਿਅਕਤੀ ਦਾ ਫੋਨ ਆਇਆ। ਪੁਸ਼ਪਾ ਜੀ ਨੇ ਫੋਨ ਚੱਕਿਆ। ਫੋਨ ਚੱਕਦੇ ਹੀ ਉਹ ਬੋਲਿਆ, "ਭੈਣ ਤਿਆਰੀ ਰੱਖਿਓ, ਮੈਂ ਸ਼ਾਮ ਤੱਕ ਮਾਮੇ ਦੀਆਂ ਰਸਮਾਂ ਨਿਭਾਉਣ ਆ ਰਿਹਾ ਹਾਂ।" ਪੁਸ਼ਪਾ ਜੀ ਬੋਲੇ, "ਕੌਣ ਬੋਲ ਰਿਹਾ ਹੈ?" ਬੋਲਿਆ, "ਤੇਰਾ ਭਰਾ ਬੋਲ ਰਿਹਾ ਹਾਂ।" ਪੁਸ਼ਪਾ ਜੀ ਬੋਲੇ, "ਮੇਰਾ ਤਾਂ ਕੋਈ ਭਰਾ ਨਹੀਂ ਹੈ, ਕਿਉਂ ਗਰੀਬ ਦੇ ਨਾਲ ਮਜ਼ਾਕ ਕਰ ਰਹੇ ਹੋ?" ਉਹ ਬੋਲਿਆ, "ਭੈਣਾਂ ਦੇ ਨਾਲ ਮਜ਼ਾਕ ਨਹੀਂ ਕੀਤਾ ਜਾਂਦਾ ਭੈਣੇ, 5 ਵਜੇ ਤੱਕ ਮੈਂ ਪਹੁੰਚ ਜਾਵਾਂਗਾ, ਮੇਰਾ ਇੰਤਜ਼ਾਰ ਕਰਿਓ।" ਇੰਨਾ ਬੋਲ ਕੇ ਉਹਨਾਂ ਨੇ ਫੋਨ ਕੱਟ ਦਿੱਤਾ। ਪੁਸ਼ਪਾ ਜੀ ਦੀ ਵੱਡੀ ਬੇਟੀ ਬੋਲੀ, "ਕੌਣ ਸੀ ਮਾਂ?" ਮਾਂ ਉਦਾਸ ਹੋ ਕੇ ਬੋਲੀ, "ਨਾਮ ਤਾਂ ਨਹੀਂ ਦੱਸਿਆ ਬੇਟਾ, ਬੋਲ ਰਿਹਾ ਹੈ ਕਿ ਸ਼ਾਮ ਤੱਕ ਹੋਣ ਵਾਲੀਆਂ ਰਸਮਾਂ ਦਾ ਸਮਾਨ ਲੈ ਕੇ ਪਹੁੰਚ ਜਾਵਾਂਗਾ।" ਬੇਟੀ ਹੈਰਾਨੀ ਭਰੇ ਸ਼ਬਦਾਂ ਵਿੱਚ ਬੋਲੀ, "ਲੱਗਦਾ ਹੈ ਇਹ ਸਭ ਚਾਚੀ ਕਰਵਾ ਰਹੀ ਹੈ ਮਾਂ, ਕੱਲ੍ਹ ਤੁਸੀਂ ਰੋਂਦੇ ਹੋਏ ਕਹਿੰਦੇ ਪਏ ਸੀ ਨਾ ਮੇਰਾ ਤਾਂ ਕੋਈ ਭਰਾ ਨਹੀਂ ਹੈ, ਮੈਨੂੰ ਬੇਟੀ ਦੇ ਵਿਆਹ ਵਿੱਚ ਚੁੰਨੀ ਕੌਣ ਦੇਵੇਗਾ, ਤਾਂ ਸ਼ਾਇਦ ਚਾਚੀ ਨੇ ਸੁਣ ਲਿਆ ਹੋਵੇ। ਮਾਂ ਤੁਹਾਡਾ ਮਜ਼ਾਕ ਉਡਾਉਣ ਲਈ ਅੱਜ ਕਿਸੇ ਦੇ ਕੋਲ ਫੋਨ ਕਰਵਾ ਦਿੱਤਾ।" ਪੁਸ਼ਪਾ ਜੀ ਬੋਲੀ, "ਬੇਟਾ ਭਗਵਾਨ ਸਭ ਕੁਝ ਦੇਖਦਾ ਪਿਆ ਹੈ, ਕੋਈ ਮੇਰੇ ਵਿਧਵਾ ਨਾਲ ਮਜ਼ਾਕ ਕਰੇਗਾ ਤਾਂ ਆਪਣੇ ਕਰਮਾਂ ਦੀ ਸਜ਼ਾ ਭੁਗਤੇਗਾ।" ਫਿਰ ਪੁਸ਼ਪਾ ਜੀ ਆਪਣੇ ਕੰਮ ਕਰਨ ਲੱਗ ਗਈ। ਬੇਟੀ ਦੇ ਵਿਆਹ ਵਿੱਚ ਇੱਕ ਦਿਨ ਹੀ ਬਚਿਆ ਸੀ। ਉਹ ਔਰਤ ਹੋ ਕੇ ਸਭ ਕੁਝ ਇਕੱਲੀ ਹੀ ਸੰਭਾਲ ਰਹੀ ਸੀ। ਪੁਸ਼ਪਾ ਜੀ ਦੇ ਤਿੰਨ ਬੱਚੇ ਸੀ। ਵੱਡੀ ਬੇਟੀ 21 ਸਾਲ ਦੀ ਸੀ, ਉਸ ਤੋਂ ਛੋਟੀ ਬੇਟੀ 19 ਸਾਲ ਦੀ ਸੀ ਅਤੇ ਇੱਕ 12 ਸਾਲ ਦਾ ਬੇਟਾ ਸੀ। ਪਤੀ ਦਾ 4 ਸਾਲ ਪਹਿਲਾਂ ਬਿਮਾਰੀ ਦੀ ਵਜ੍ਹਾ ਨਾਲ ਇਸ ਦੁਨੀਆ ਨੂੰ ਛੱਡ ਕੇ ਚੱਲ ਗਏ ਸੀ। ਪੁਸ਼ਪਾ ਜੀ ਦਾ ਇੱਕ ਦੇਵਰ ਵੀ ਸੀ, ਜਿਸ ਦੇ ਨਾਲ ਬੋਲਚਾਲ ਨਹੀਂ ਸੀ, ਇਸ ਲਈ ਉਹ ਅਤੇ ਉਸਦੀ ਪਤਨੀ ਵਿਆਹ ਵਿੱਚ ਨਹੀਂ ਆ ਰਹੇ ਸੀ। ਪੁਸ਼ਪਾ ਜੀ ਦਾ ਕੋਈ ਭਰਾ ਨਹੀਂ ਸੀ ਅਤੇ ਉਹਨਾਂ ਦੇ ਪਿਤਾ ਜੀ ਬਹੁਤ ਸਾਲ ਪਹਿਲਾਂ ਇਸ ਦੁਨੀਆ ਤੋਂ ਚੱਲ ਗਏ ਸੀ। ਇਸ ਕਰਕੇ ਪੁਸ਼ਪਾ ਜੀ ਆਪਣੀ ਮਾਂ ਨੂੰ ਆਪਣੇ ਨਾਲ ਲੈ ਆਈ ਸੀ। ਮਾਂ ਹੀ ਨਹੀਂ ਬਲਕਿ ਪੁਸ਼ਪਾ ਜੀ ਦੀ ਬਜ਼ੁਰਗ ਸੱਸ ਵੀ ਉਹਨਾਂ ਦੇ ਨਾਲ ਹੀ ਰਹਿੰਦੀ ਪਈ ਸੀ। ਉਹ ਜਿੱਦਾਂ ਕਿੱਦਾਂ ਮਜ਼ਦੂਰੀ ਕਰਕੇ ਤਿੰਨਾਂ ਬੱਚਿਆਂ ਅਤੇ ਦੋ ਬਜ਼ੁਰਗ ਮਾਵਾਂ ਦਾ ਪਾਲਣ ਪੋਸ਼ਣ ਕਰਦੀ ਪਈ ਸੀ। ਜ਼ਮਾਨੇ ਦੀਆਂ ਬੁਰੀਆਂ ਨਜ਼ਰਾਂ ਦੇ ਡਰ ਨਾਲ ਉਹ ਜਲਦੀ ਤੋਂ ਜਲਦੀ ਆਪਣੀਆਂ ਦੋਨੇ ਬੇਟੀਆਂ ਦਾ ਵਿਆਹ ਕਰ ਦੇਣਾ ਚਾਹੁੰਦੀ ਸੀ। ਵਿਆਹ ਵਿੱਚ ਇੱਕ ਦਿਨ ਹੀ ਬਚਿਆ ਸੀ ਕਿ ਅਚਾਨਕ ਉਸ ਅਜਨਬੀ ਦਾ ਫੋਨ ਆ ਗਿਆ ਕਿ ਉਹ ਵਿਆਹ ਦੀਆਂ ਰਸਮਾਂ ਨਿਭਾਉਣ ਆ ਰਿਹਾ ਹੈ। ਉਹ ਅਜਨਬੀ ਦੀ ਆਵਾਜ਼ ਸੁਣ ਕੇ ਪਤਾ ਨਹੀਂ ਕਿਉਂ ਪੁਸ਼ਪਾ ਜੀ ਦਾ ਦਿਲ ਕਹਿੰਦਾ ਸੀ ਉਹ ਆਵੇਗਾ।
ਉਹ ਜ਼ਰੂਰ ਆਵੇਗਾ, ਕਿਉਂਕਿ ਉਸਦੀ ਆਵਾਜ਼ ਵਿੱਚ ਇੱਕ ਸੱਚਾਈ ਸੀ। ਪੁਸ਼ਪਾ ਜੀ ਦੀ ਆਰਥਿਕ ਹਾਲਤ ਇੱਦਾਂ ਦੀ ਸੀ ਕਿ ਉਹ ਇੱਕ ਛੋਟਾ ਜਿਹਾ ਟੈਂਟ ਵੀ ਨਹੀਂ ਲਗਵਾ ਸਕਦੀ ਸੀ, ਤਾਂ ਉਹ ਆਉਣ ਵਾਲੇ ਅਜਨਬੀ ਭਰਾ ਦੇ ਸਵਾਗਤ ਦੀ ਤਿਆਰੀ ਕੀ ਕਰਦੀ। ਬਚਪਨ ਤੋਂ ਲੈ ਕੇ ਹੁਣ ਤੱਕ ਇੱਕ ਕਮੀ ਉਹਨਾਂ ਨੂੰ ਹਮੇਸ਼ਾ ਰੁਆਉਂਦੀ ਸੀ ਕਿ ਉਹਨਾਂ ਦਾ ਕੋਈ ਭਰਾ ਨਹੀਂ ਹੈ। ਬੱਚਿਆਂ ਦੇ ਵਿਆਹ ਦੇ ਸਮੇਂ ਤਾਂ ਇਹ ਕਮੀ ਉਹਨਾਂ ਨੂੰ ਸੂਲ ਬਣ ਕੇ ਚੁੱਭਣ ਲੱਗੀ ਸੀ। ਹਰ ਔਰਤ ਦੀ ਖ਼ਵਾਹਿਸ਼ ਹੁੰਦੀ ਹੈ ਕਿ ਉਸਦਾ ਇੱਕ ਭਰਾ ਤਾਂ ਜ਼ਰੂਰ ਹੋਵੇ, ਤਾਂ ਕਿ ਬੱਚਿਆਂ ਦੇ ਵਿਆਹ ਵਿੱਚ ਉਸਨੂੰ ਚੁੰਨੀ ਸਿਰ 'ਤੇ ਦੇ ਕੇ ਉਸਦੀ ਹਿੰਮਤ ਵਧਾਵੇਗਾ, ਉਸਦੇ ਨਾਲ ਖੜ੍ਹਾ ਰਹਿ ਸਕੇ, ਥੋੜ੍ਹੀ ਜਿਹੀ ਆਰਥਿਕ ਸਹਾਇਤਾ ਵੀ ਕਰੇ। ਸ਼ਾਮ ਦੇ 5 ਵੱਜਣ ਵਾਲੇ ਸੀ। ਵਿਸ਼ਵਾਸ ਨਾ ਹੁੰਦੇ ਹੋਏ ਵੀ ਪੁਸ਼ਪਾ ਜੀ ਅਤੇ ਉਸਦੇ ਬੱਚਿਆਂ ਦੀ ਨਜ਼ਰ ਘਰ ਦੇ ਮੇਨ ਦਰਵਾਜ਼ੇ 'ਤੇ ਟਿਕੀ ਹੋਈ ਸੀ ਕਿ ਉਹ ਫੋਨ ਸੱਚ ਹੋਵੇ ਅਤੇ ਉਹ ਅਜਨਬੀ ਸ਼ਗਨ ਲੈ ਕੇ ਆ ਜਾਵੇ। ਜਿੱਦਾਂ 5 ਵਜੇ ਇੱਕ ਚਮਚਮਾਤੀ ਮਹਿੰਗੀ ਕਾਰ ਉਸਦੇ ਘਰ ਦੇ ਬਾਹਰ ਦੇ ਗੇਟ ਦੇ ਅੱਗੇ ਆ ਕੇ ਰੁਕੀ। ਫਿਰ ਦੂਸਰੀ ਗੱਡੀ ਆਈ, ਫਿਰ ਤੀਸਰੀ ਅਤੇ ਦੇਖਦੇ-ਦੇਖਦੇ ਗੱਡੀਆਂ ਦੀ ਲਾਈਨ ਹੀ ਲੱਗ ਗਈ। ਕਿੰਨੀਆਂ ਗੱਡੀਆਂ ਇਕੱਠੀਆਂ ਆਉਣ ਨਾਲ ਪਿੰਡ ਦੀਆਂ ਗਲੀਆਂ ਵਿੱਚ ਗੱਡੀਆਂ ਹੀ ਗੱਡੀਆਂ ਹੋ ਗਈਆਂ। ਸਾਰੇ ਪਿੰਡ ਵਿੱਚ ਖਲਬਲੀ ਮੱਚ ਗਈ। ਲੋਕ ਆਪਣੇ-ਆਪਣੇ ਘਰਾਂ ਦੀਆਂ ਛੱਤਾਂ 'ਤੇ ਚੜ੍ਹ ਕੇ ਇਹ ਨਜ਼ਾਰਾ ਦੇਖਣ ਲੱਗੇ, ਕਿਉਂਕਿ ਅੱਜ ਤੱਕ ਇੱਦਾਂ ਦਾ ਕੋਈ ਮਹਿਮਾਨ ਪੁਸ਼ਪਾ ਦੇ ਘਰ ਵਿੱਚ ਨਹੀਂ ਆਇਆ ਸੀ। ਪੁਸ਼ਪਾ ਤਾਂ ਜਿੱਦਾਂ ਪਾਗਲ ਹੀ ਹੋ ਗਈ ਸੀ। ਸੋਚ ਰਹੀ ਸੀ ਕਿ ਇਹ ਕਿੱਦਾਂ ਦਾ ਭਰਾ ਹੈ, ਇਹ ਤਾਂ ਸਾਰੀ ਫੌਜ ਲੈ ਕੇ ਆ ਗਿਆ, ਇੰਨੇ ਲੋਕਾਂ ਨੂੰ ਮੈਂ ਕਿੱਥੇ ਬਿਠਾਵਾਂਗੀ। ਉਸਨੇ ਬੇਟੇ ਨੂੰ ਕਿਹਾ, "ਬੇਟਾ, ਜਲਦੀ ਸਾਰੇ ਮੁਹੱਲੇ ਵਿੱਚ ਬੁਲਾਵਾ ਦੇ ਕੇ ਆ ਅਤੇ ਬੋਲੀਂ ਕਿ ਮੇਰੀ ਮਾਂ ਦਾ ਭਰਾ ਸ਼ਗਨ ਲੈ ਕੇ ਆਇਆ ਹੈ।" ਉਹ ਦੌੜ ਕੇ ਅੰਦਰ ਗਈ ਅਤੇ ਭਰਾ ਦੇ ਤਿਲਕ ਅਤੇ ਆਰਤੀ ਦੇ ਲਈ ਥਾਲੀ ਤਿਆਰ ਕਰਨ ਲੱਗੀ। ਹੌਲੀ-ਹੌਲੀ ਸਾਰੇ ਜਾਣੇ ਗੱਡੀਆਂ ਤੋਂ ਉਤਰ ਕੇ ਪੁਸ਼ਪਾ ਜੀ ਦੇ ਘਰ ਦੇ ਗੇਟ ਦੇ ਅੱਗੇ ਇਕੱਠੇ ਹੋਣ ਲੱਗੇ। ਸਾਰੇ ਵੱਡੇ VIP ਲੋਕ ਲੱਗਦੇ ਪਏ ਸੀ। ਪੜੋਸ ਦੀਆਂ ਔਰਤਾਂ ਦੌੜ-ਦੌੜ ਕੇ ਪੁਸ਼ਪਾ ਜੀ ਦੇ ਘਰ ਆ ਰਹੀਆਂ ਸੀ। ਆਉਂਦੇ ਹੀ ਪੁੱਛਣ ਲੱਗੀਆਂ, "ਭੈਣੇ, ਆਪਣਾ ਇਹ ਅਮੀਰ ਭਰਾ ਕਿੱਥੇ ਲੁਕਾ ਕੇ ਰੱਖਿਆ ਸੀ? ਕੌਣ ਹੈ ਇਹ? ਕਿੱਥੇ ਰਹਿੰਦਾ ਹੈ? ਪਹਿਲਾਂ ਕਦੀ ਦੱਸਿਆ ਨਹੀਂ ਤੂੰ?" ਪੁਸ਼ਪਾ ਵਿਚਾਰੀ ਕੀ ਜਵਾਬ ਦਿੰਦੀ, ਉਸਨੂੰ ਤਾਂ ਖੁਦ ਨੂੰ ਨਹੀਂ ਪਤਾ ਸੀ ਕਿ ਇਹ ਭਰਾ ਕੌਣ ਹੈ, ਅਚਾਨਕ ਇਹ ਇੱਥੇ ਕਿੱਦਾਂ ਆ ਗਿਆ। ਪੁਸ਼ਪਾ ਜੀ ਦੇ ਸਾਰੇ ਭਰਾਵਾਂ ਨੇ ਪਾਣੀ ਵੀ ਨਹੀਂ ਪੀਤਾ ਸੀ। ਉਹ ਸਿੱਧਾ ਹੀ ਸ਼ਗਨ ਦੇਣ ਲੱਗੇ ਸੀ। ਸਭ ਤੋਂ ਪਹਿਲਾਂ ਜੋ ਵਿਅਕਤੀ ਆਇਆ, ਉਹ ਤਿਲਕ ਲਗਵਾਉਂਦੇ ਬੋਲਿਆ, "ਭੈਣੇ, ਪਹਿਚਾਣਿਆ ਕੀ?" ਪੁਸ਼ਪਾ ਨੇ ਨਾ ਕਹਿ ਕੇ ਸਿਰ ਹਿਲਾਇਆ ਤਾਂ ਉਹ ਬੋਲਿਆ, "ਬਚਪਨ ਦੇ ਦਿਨ ਯਾਦ ਕਰੋ, ਜਦੋਂ ਇੱਕ 9 ਸਾਲ ਦਾ ਬੱਚਾ ਪਿੰਡ ਦੇ ਖੂਹ ਵਿੱਚ ਡੁੱਬਦਾ ਪਿਆ ਸੀ ਤਾਂ ਤੁਸੀਂ ਆਪਣੀ ਜਾਨ 'ਤੇ ਖੇਲ ਕੇ ਉਸਦੀ ਜਾਨ ਬਚਾਈ ਸੀ। ਮੈਂ ਉਹੀ ਹਾਂ।" ਪੁਸ਼ਪਾ ਜੀ ਬੋਲੀ, "ਸਚਿਨ ਹੋ?"
ਪਰ ਤੁਸੀਂ ਸਾਰੇ ਤਾਂ ਕਿਸੇ ਸ਼ਹਿਰ ਵਿੱਚ ਜਾ ਕੇ ਰਹਿਣ ਲੱਗ ਪਏ ਸੀ।" ਉਹ ਹੱਸਦੇ ਹੋਏ ਬੋਲੇ, "ਹਾਂ ਭੈਣੇ, ਸ਼ਹਿਰ ਜਾਣ ਤੋਂ ਬਾਅਦ ਪਿਤਾ ਜੀ ਦਾ ਕੰਮ ਚੰਗਾ ਚੱਲਣ ਲੱਗ ਗਿਆ, ਫਿਰ ਅਸੀਂ ਕਦੀ ਵਾਪਸ ਪਿੰਡ ਨਹੀਂ ਆਏ। ਮੈਂ ਤਾਂ ਸਭ ਕੁਝ ਭੁੱਲ ਚੁੱਕਿਆ ਸੀ, ਪਰ ਪਿਛਲੇ ਮਹੀਨੇ ਪਾਪਾ ਨੇ ਯਾਦ ਕਰਾਇਆ ਕਿ ਇੱਕ ਕੁੜੀ ਦਾ ਬਹੁਤ-ਬਹੁਤ ਅਹਿਸਾਨ ਹੈ ਤੇਰੇ ਉੱਤੇ, ਉਹ ਜ਼ਰੂਰ ਉਤਾਰੀਂ। ਤਾਂ ਮੈਂ ਆਪਣਾ ਇੱਕ ਆਦਮੀ ਭੇਜ ਕੇ ਤੁਹਾਡਾ ਪਤਾ ਲਗਾਇਆ। ਉਸੇ ਨੇ ਦੱਸਿਆ ਕਿ ਤੁਸੀਂ ਇਸ ਤਰੀਕ ਨੂੰ ਬੇਟੀਆਂ ਦਾ ਵਿਆਹ ਰੱਖਿਆ ਹੈ। ਇਸ ਲਈ ਮੈਂ ਸੋਚਿਆ ਕਿ ਭਾਣਜੀਆਂ ਦੇ ਵਿਆਹ 'ਤੇ ਸ਼ਗਨ ਲੈ ਕੇ ਮੈਂ ਜ਼ਰੂਰ ਜਾਵਾਂਗਾ। ਦੇਖੋ, ਮੈਂ ਟਾਈਮ ਕੱਢ ਕੇ ਆ ਗਿਆ ਭੈਣੇ।" ਫਿਰ ਸਚਿਨ ਨੇ ਇੱਕ ਮਹਿੰਗੀ ਚੁੰਨੀ ਪੁਸ਼ਪਾ ਦੇ ਸਿਰ ਉੱਤੇ ਦਿੱਤੀ ਅਤੇ 3-4 ਹਜ਼ਾਰ ਪੈਸਿਆਂ ਦੀ ਗੱਠੀ ਭੈਣ ਦੀ ਝੋਲੀ ਵਿੱਚ ਰੱਖ ਦਿੱਤੀ। ਉਸਦੇ ਨਾਲ ਆਏ ਸਾਰਿਆਂ ਨੇ ਉਹਨਾਂ ਦੇ ਸਿਰ ਉੱਤੇ ਚੁੰਨੀ ਦਿੱਤੀ ਅਤੇ ਥਾਲੀ ਵਿੱਚ ਨੋਟਾਂ ਦੀਆਂ ਗੱਠੀਆਂ ਰੱਖਦੇ ਗਏ। ਅਚਾਨਕ ਇੱਕ ਗਰੀਬ ਔਰਤ ਦੇ ਘਰ ਪੈਸਿਆਂ ਦੀ ਬਰਸਾਤ ਹੋ ਗਈ। ਪੁਸ਼ਪਾ ਹੁਣ ਤੱਕ ਇੱਕ ਭਰਾ ਨੂੰ ਤਰਸਦੀ ਸੀ ਅਤੇ ਅੱਜ ਉਸਦੇ ਘਰ ਵਿੱਚ ਭਰਾਵਾਂ ਦੀ ਲਾਈਨ ਲੱਗੀ ਹੋਈ ਸੀ। ਜਿਹੜਾ ਵੀ ਦੇਖਦਾ ਉਹ ਸਦਮੇ ਵਿੱਚ ਆ ਗਿਆ ਕਿ ਇੱਕ ਵਿਧਵਾ, ਜੋ ਬੇਟੀਆਂ ਦੇ ਵਿਆਹ ਦਾ ਖਰਚਾ ਚੱਕਣ ਦੇ ਕਾਬਿਲ ਵੀ ਨਹੀਂ ਸੀ, ਉਸਦੇ ਬਹੁਤ ਸਾਰੇ ਕਰੋੜਪਤੀ ਭਰਾ ਆ ਗਏ। ਭਰਾ ਨਾ ਹੋਣ ਕਾਰਨ ਉਹ ਇੱਕ ਚੁੰਨੀ ਨੂੰ ਤਰਸ ਰਹੀ ਸੀ, ਪਰ ਉਸਦੇ ਭਰਾਵਾਂ ਨੇ ਤਾਂ ਉਸਨੂੰ ਹਜ਼ਾਰਾਂ ਚੁੰਨੀਆਂ ਦੇ ਦਿੱਤੀਆਂ। ਪੁਸ਼ਪਾ ਰੋਂਦੇ-ਰੋਂਦੇ ਭਰਾਵਾਂ ਦਾ ਤਿਲਕ ਕਰਦੀ ਪਈ ਸੀ। ਪੁਸ਼ਪਾ ਨੂੰ ਦੇਖ ਕੇ ਕੋਲ ਬੈਠੀਆਂ ਔਰਤਾਂ ਵੀ ਰੋ ਪਈਆਂ। ਜਦੋਂ ਇਹ ਰਸਮ ਖਤਮ ਹੋਈ ਤਾਂ ਇੱਕ ਟਰੱਕ ਦਾਜ ਦਾ ਭਰ ਕੇ, ਜਿਸ ਵਿੱਚ ਸਾਰਾ ਸਮਾਨ ਸੀ, ਸਾਰਾ ਸਮਾਨ ਪੁਸ਼ਪਾ ਦੇ ਘਰ ਵਿੱਚ ਰੱਖ ਦਿੱਤਾ। ਸਾਰਾ ਸਮਾਨ ਦੇਖ ਕੇ ਸਾਰੇ ਹੈਰਾਨ ਹੋ ਗਏ, ਕਿਉਂਕਿ ਇੰਨਾ ਕੀਮਤੀ ਸਮਾਨ ਕਿਸੇ ਨੇ ਵੀ ਆਪਣੀ ਬੇਟੀ ਨੂੰ ਨਹੀਂ ਦਿੱਤਾ ਸੀ। ਪੁਸ਼ਪਾ ਜੀ ਨੂੰ ਆਪਣੀਆਂ ਅੱਖਾਂ 'ਤੇ ਯਕੀਨ ਨਹੀਂ ਹੁੰਦਾ ਪਿਆ ਸੀ। ਉਸਨੂੰ ਇਹ ਸਭ ਇੱਕ ਸੁਪਨਾ ਲੱਗਦਾ ਪਿਆ ਸੀ। ਉਸਨੇ ਕਦੀ ਵੀ ਨਹੀਂ ਸੀ ਸੋਚਿਆ ਕਿ ਉਸਦੇ ਬੇਟੀ ਦੇ ਵਿਆਹ ਦੀਆਂ ਰਸਮਾਂ ਇੰਨੇ ਚੰਗੇ ਤਰੀਕੇ ਨਾਲ ਹੋਣਗੀਆਂ। ਰਸਮਾਂ ਪੂਰੀਆਂ ਕਰਕੇ ਸਚਿਨ ਕਹਿਣ ਲੱਗਾ, "ਹੁਣ ਮੈਂ ਚੱਲਦਾ ਹਾਂ ਭੈਣੇ, ਅਤੇ ਇਹ ਮੇਰਾ ਐਡਰੈਸ ਅਤੇ ਫੋਨ ਨੰਬਰ ਹੈ। ਅਗਲੇ ਵਿਆਹ ਵਿੱਚ ਜ਼ਰੂਰ ਸੱਦਿਓ, ਫੇਰ ਆਵਾਂਗਾ।" ਪੁਸ਼ਪਾ ਜੀ ਨੇ ਵੀ ਆਪਣੇ ਭਰਾ ਨੂੰ ਗਲੇ ਲਗਾਇਆ ਅਤੇ ਵਾਅਦਾ ਕੀਤਾ ਕਿ ਉਹ ਆਪਣੀ ਦੂਸਰੀ ਬੇਟੀ ਦਾ ਵਿਆਹ ਕਰੇਗੀ ਤਾਂ ਜ਼ਰੂਰ ਸੱਦੇਗੀ ਆਪਣੇ ਭਰਾ ਨੂੰ। ਕੁਝ ਦਿਨਾਂ ਬਾਅਦ ਵਿਆਹ ਦੇ ਦਿਨ ਵੀ ਨਜ਼ਦੀਕ ਆ ਗਏ ਅਤੇ ਪੁਸ਼ਪਾ ਨੇ ਆਪਣੇ ਭਰਾ ਨੂੰ ਬੁਲਾ ਕੇ ਠਾਠ-ਬਾਠ ਨਾਲ ਆਪਣੀਆਂ ਬੇਟੀਆਂ ਦਾ ਵਿਆਹ ਕੀਤਾ। ਬਚੇ ਹੋਏ ਪੈਸਿਆਂ ਨਾਲ ਸੁੰਦਰ ਜਿਹਾ ਘਰ ਵੀ ਬਣਵਾ ਲਿਆ। ਫੇਰ ਵੀ ਬਹੁਤ ਸਾਰੇ ਪੈਸੇ ਬਚ ਗਏ ਸੀ, ਜਿਸਦੇ ਨਾਲ ਉਸਦਾ ਜੀਵਨ ਸੌਖਾ ਕੱਟਿਆ ਜਾ ਸਕਦਾ ਹੈ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਕਹਾਣੀ ਪਸੰਦ ਆਈ ਹੋਵੇਗੀ। ਧੰਨਵਾਦ ਜੀ।